ਰੁਪਏ 150 ਰੁਪਏ 150 ਰੁਪਏ 150 ਰੁਪਏ 150 ਰੁਪਏ ਉਹ ਜਿਹੜਾ ਬਾਜ਼ਾਰ ਚ ਮਿਲਦਾ 600 ਰੁਪਏ ਦਾ ਰੈਡੀमेड ਪਰਾਜੋ ਸੂਟ ਕਾਦੀਆਂ ਮਾਤੂ ਸ਼ਰੀ ਦਸਤਾਰ ਤੇ ਆਜੋ ਲੈ ਜਾਓ 150 ਰੁਪਏ ਚ ਚਾਰ ਦਿਨ ਉਹ ਚਾਰ ਦਿਨ ਬਹੁਤ ਵੱਡੇ ਫਾਇਦੇ 1 ਅਗਸਤ ਤੱਕ ਆਜੋ ਸੋਮਵਾਰ ਮੰਗਲਵਾਰ ਬੁੱਧਵਾਰ ਵੀਰਵਾਰ ਕੀਤੇ ਸਾਰੇ ਰੈਡੀਵੇਟ ਸੂਟ ਬਾਜ਼ਾਰਾ ਜੇ 5-500 ਰੁਪਿਆ ਇੱਥੇ ਲੈ ਜਾਓ 250 ਰੁਪਿਆ 250 ਰੁਪਿਆ 500 ਰੁਪਏ ਦੇ ਤੋਂ ਚੱਕੋ ਜੀ ਦੁਪੱਟੇ ਕਾਡਨ ਦੇ 1.5 150 ਤੇ 50 ਰੁਪਏ ਲਓ ਜੀ ਚੱਕੋ ਡਬਲ ਬੈਡ ਦੀ ਚਾਦਰ ਪਿਓਰ ਕਾਟਨ ਦੀ ਚਾਦਰ ਡਬਲ ਬੈਡ ਦੀ ਬਾਜ਼ਾਰ ਚ 1000 1000 ਰੁਪਏ ਦੀ ਇੱਥੇ ਦੇ 250 ਰੁਪਏ ਦੀ ਲਓ ਜੀ ਰਖੜੀ ਤੇ ਤਿਉਹਾਰ ਤੇ ਲੱਗੇ ਮੇਲੇ ਉਹ ਰਖੜੀ ਲਾ ਦੀ ਬਹੁਤ ਵੱਡੀ ਸੇਲ ਜਿਹੜੇ ਬਾਜ਼ਾਰ ਚ ਮਿਲਦਾ 5 500 ਰੁਪਏ ਦਾ ਸੂਟ ਦੁਪੱਟੇ ਨਾਲ ਸਾਡੇ ਕੋਲ ਲੈ ਜਾਓ 200 ਰੁਪਏ ਦਾ ਸੂਟ 200 ਰੁਪਏ ਦਾ ਸੂਟ ਬਾਜ਼ਾਰ ਚ 500 ਰੁਪਏ ਸਾਡਾ ਰੇਟ ਸਿਰਫ 200 ਰੁਪਏ ਔਰ ਜਿਨ੍ਹਾਂ ਨੇ ਲੈਣਾ ਵਿਆਹ ਲਈ ਦਾ ਕੱਪੜਾ ਤਾਜ਼ੇ ਮੇਲੇ ਦਾ ਕੱਪੜਾ ਲੈਣਾ ਜਿਹੜਾ ਬਾਜ਼ਾਰ 'ਚ ਤੁਸੀਂ ਲੈਨੇ ਹੋ 50000 ਰੁਪਏ ਦਾ ਤਾਜ਼ਾ ਬੜੀ ਦਾ ਕੱਪੜਾ ਸਾਡੇ ਕੋਲ ਆਜੋ 50000 ਵਾਲਾ ਕੱਪੜਾ ਸਿਰਫ 20000 'ਚ ਲੈ ਜਾਓ। ਸੌਰੀ ਜਿਹੜੇ ਬਿਆਹਾਂ 'ਚ ਮਿਲਦਾ 15-1500 ਦਾ ਛੂਟ ਇੱਥੇ ਕਰਤਾ 500 ਰੁਪਏ ਦਾ ਬਾਜ਼ਾਰ 'ਚ 1500 ਦਾ ਇੱਕ ਸਾਡੇ ਕੋਲ ਲੈ ਜਾਓ 500 ਰੁਪਏ ਦਾ ਮਿਲਣਾ ਸਿਰਫ ਚਾਰ ਦਿਨਿਆਂ ਜੀ ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ ਆਜੋ 1 ਅਗਸਤ ਤੱਕ ਹੈਵੀ ਹੈਵੀ ਸੂਟ ਵੀ ਮਿੱਟੀ ਦੇ ਭਾ ਕਰਦੇ ਆ। ਚੱਕੋ ਜੀ ਡਿਜ਼ਾਈਨ ਜਿੰਨੇ ਮਰਜ਼ੀ ਲੈ ਲਓ ਉਹ ਮੈਂ ਕਹਿੰਦਾ ਐਤੀ ਰੱਖੀ ਦੇ ਨਜ਼ਾਰੇ ਲਿਆ ਦੇਣੇ ਆ ਡਿਜ਼ਾਈਨ ਚੈੱਕ ਕਰੋ ਬਯਾਰਾ ਜੇ 12 1200 ਰੁਪਏ ਦਾ ਕੋਟ ਦਾ ਸੂਟ 650 ਰੁਪਏ ਦਾ ਇੱਕ ਤੋਂ ਇੱਕ ਡਿਜ਼ਾਈਨ ਚੜਤੇ ਤੋਂ ਚੜਦਾ ਡਿਜ਼ਾਈਨ 650 ਭਾਜੀ ਚਲੇ ਨਾ ਕਹਨੇ ਆ ਕਿਸੇ ਤੋਂ ਦੇ ਨਹੀਂ ਹੋਣਾ ਆ ਵੀ ਤੁਸੀਂ ਚੈੱਕ ਕਰ ਲਓ ਹਰ ਇੱਕ ਤਰ੍ਹਾਂ ਦੇ ਰੰਗ ਹਰ ਇੱਕ ਤਰ੍ਹਾਂ ਦੇ ਡਿਜ਼ਾਈਨ ਮਿਲਨੇ ਸਿਰਫ ਘਰਦਿਆਂ ਜਾ ਆਜੋ ਲੈ ਜਾਓ ਹੁਣ ਲੁੱਟਣਾ ਕਰਾਓ ਮਤੂ ਸ਼੍ਰੀ ਦਸਤਾਰ ਕਾਟੀਆਂ ਤੇ ਆਜੋ ਉਹ ਜਿਨ੍ਹਾਂ ਨੇ ਲੈਣਾ ਵਿਆਹ ਸ਼ਾਦੀ ਦਾ ਕੱਪੜਾ ਤਾਜ਼ ਮੇੜ ਦੇ ਕੱਪੜਾ ਲੈਣਾ ਜਿਹੜਾ ਬਾਜ਼ਾਰ 'ਚ ਤੁਸੀਂ ਲੈਨੇ ਹੋ 50000 ਰੁਪਏ ਦਾ ਤਾਜ਼ ਮੇੜ ਦਾ ਕੱਪੜਾ ਸਾਡੇ ਕੋਲ ਆਜੋ 50000 ਵਾਲਾ ਕੱਪੜਾ ਸਿਰਫ 20000 'ਚ ਲੈ ਜਾਓ ਦੇਖੋ ਬਾਜ਼ਾਰ ਦਾ ਰੇਟ ਸੂਟ ਦਾ 2000 ਰੁਪਇਆ 2000 ਤੋਂ ਘੱਟ ਸੂਟ ਨਹੀਂ ਕਿਸਨੇ ਦੇਣਾ ਸਾਡੇ ਕੋਲ ਆਓ 2000 ਵਾਲਾ ਸੂਟ 850 'ਚ ਲੈ ਕੇ ਜਾਓ ਦੇ ਕੋਕੀਰੇ ਦੇ ਕੰਮ ਪਾਹ ਦੇ ਕੰਮ ਫਰੰਟ ਹੈਵੀ ਸਾਰਾ ਡਿਜ਼ਾਈਨਰ ਬੁਟੀਕ ਪੀਸ 850 ਦਾ ਦੇਖੋ ਇਹ ਦੁਪੱਟਿਆਂ ਤੇ ਸ਼ਾਨਦਾਰ ਕੰਮ ਦੇਖ ਲਓ ਪਿਓਰ ਨੇਚਰਲ ਗਰੇਵ ਫੇਸ ਤੇ ਨਾਲ ਪਿਓਰ ਦਾ ਦੁਪੱਟਾ ਲਾ ਕੇ ਪਿਆਰਾ ਦਾ ਰੇਟ 1800 ਸਾਢੇ 850 ਆ ਬੁਟੀਕ ਸੂਟ ਚੈੱਕ ਕਰ ਲਓ ਸੋਲੋ ਸੋਲੋ ਪੀਸ ਪਿਓਰ ਮਸਲੀਨ ਦੇ ਦੁਪੱਟਿਆਂ ਦੇ ਕੰਮ ਨਾਲੇ ਸੂਟ ਤੇ ਵੀ ਕੰਮ ਪਿਆਰਾ ਜੇ 2 2 4 4000 ਲੈਂਦੇ ਆ ਮੂਹ ਮੰਗੇ ਰੇਟ ਇੱਥੇ 850 ਰੁਪਏ ਦਾ ਸਾਡੇ ਕੋਲ ਰੇਟ ਵੀ ਬਹੁਤ ਘੱਟ ਮਿਲਣਿਆ ਡਿਜ਼ਾਈਨ ਵੀ ਬਹੁਤ ਵਧੀਆ ਮਿਲਣਿਆ ਸੂਟਾਂ ਦੇ ਨਾਲ ਦੇਖੋ ਕੜਾਈਆਂ ਕੱਦੇ ਦੁਪੱਟੇ ਚੈੱਕ ਕਰ ਲੋ ਹਰ ਕਿਸੇ ਦਾ ਫਾਇਦਾ ਹੋ ਰਿਹਾ ਛੇਤੀ ਆਜੋ ਚਾਰ ਤਿੰਨ ਬੱਟੇ ਫਾਇਦੇ ਹੋਣੇ ਆ ਰਕੜੀ ਤੇ ਤਿਹਾਰ ਤੇ ਹੁਣ ਭੈਣਾਂ ਨੂੰ ਖੁਸ਼ ਕਰ ਦਿਓ ਮਿੱਟੀ ਦੇ ਬਾ ਕੱਪੜਾ ਕਰਤਾ ਓ ਅਸੀਂ ਇੱਥੇ 2-2 ਰੁਪਏ 5-5 ਰੁਪਏ 10-10 ਰੁਪਏ ਦੇ ਮਾਰਜਿਨ ਦੇ ਕੱਪੜਾ ਵੇਚ ਰਹੇ ਆ ਜੋ ਪੂਰੇ ਪੰਜਾਬ 'ਚ ਰਿਕਾਰਡ ਬਣਾਤਾ ਉਹ ਕਿਸੇ ਨੇ 100 ਰੁਪਏ ਦਾ ਸੂਟ ਨਹੀਂ ਦਿੱਤਾ ਕਿਸੇ ਨੇ 150 ਰੁਪਏ 'ਚ ਰੈਡੀਮੇਡ ਪਾਜੋ ਸੂਟ ਨਹੀਂ ਦਿੱਤਾ ਕਿਸੇ ਨੇ ਤੁਹਾਨੂੰ 200 ਰੁਪਏ ਦਾ ਨਾਰਾ ਕੱਟ ਸੂਟ ਰੈਡੀਮੈਡ ਨਹੀਂ ਦਿੰਦਾ ਉਹ ਕਿਸੇ ਨੇ ਤੁਹਾਨੂੰ ਆ 12 1200 ਰੁਪਏ ਦੀਆਂ ਬੈੱਡ ਸ਼ੀਟਾਂ 4 400 ਜਿੰਨੀਆਂ ਚੈੱਕ ਕਰ ਲੋ ਰੇਟ ਲਿਖਿਆ ਹੋਇਆ 1195 ਦੀ ਬੈੱਡ ਸ਼ੀਟ ਮਤਲਬ 1200 ਰੁਪਏ ਵਾਲੀ ਪ੍ਰਿੰਟਡ ਬੈੱਡ ਸ਼ੀਟ ਤੁਹਾਨੂੰ ਅਸੀਂ ਦੇ ਰਹੇ ਹਾਂ ਸਿਰਫ 400 ਰੁਪਏ ਚ ਫਾਇਦੇ ਬਹੁਤ ਹੋ ਰਹੇ ਆ ਆ ਜਾਓ ਘਰੰਜਣਾ ਬੈਠ ਰੋ ਹੋਰ ਦੁਕਾਨਾਂ 'ਤੇ ਜਾ ਕੇ ਲੁੱਟ ਨਾ ਕਰੋ ਰੰਗ ਦੇਖੋ ਕਿੰਨੇ ਰੰਗ ਡਿਜ਼ਾਈਨ ਚੈੱਕ ਕਰ ਲੋ ਪ੍ਰਿੰਟਡ ਬੈੱਡ ਸ਼ੀਟ ਪਿਆਰ ਡੀਕੋਕ ਦੀ ਹੋਮ ਡੀਕੋਕ ਦੀ ਆ ਚੱਕੋ ਜੀ ਹੁਣ ਨਹੀਂ ਮਿਲਣਾ ਤੁਹਾਨੂੰ ਕੋ ਛੇਤੀ ਆ ਜਾਓ ਕੋਈ ਤੁਸੀਂ ਜਾਣਕਾਰੀ ਲੈਣੀ ਆ ਨੰਬਰ ਸਕਰੀਨ ਤੇ ਆ ਫੋਨ ਕਰ ਲਓ ਵੱਡੇ ਫਾਇਦੇ ਕਰਾਂਗੇ ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਕੜਸਾ ਟੀਵੀ ਕਰਦੀ ਆ